ਦੀ ਰੂਹ ਗੇੜਾ ਤੇ ਨੀ ਮਿਲਣੇ, ਗਾਗਰ ਵਰਗੀ ਤੂੰ ਗੇੜਾ ਤੇ ਨੀ ਮਿਲਣੇ।
ਕਿੱਦਾਂ ਲੱਗਿਆ ਤੁਸੀਂ ਫਸਟ ਅਲੂਮਨੀ ਮੀਟ ਦਾ ਤੁਹਾਨੂੰ ਮੌਕਾ ਮਿਲਿਆ ਅੱਜ ਗਿੱਧਾ ਪਾਉਣ ਦਾ, ਤੇ ਕਿਸ ਪ੍ਰਕਾਰ ਨਾਲ ਤੁਸੀਂ ਸ਼ੁਰੂਆਤ ਕੀਤੀ, ਸਮਾਪਨ ਕੀਤਾ?
ਸਾਡੇ ਵੱਲੋਂ ਤਾਂ ਪੂਰੀ ਕੋਸ਼ਿਸ਼ ਸੀਗੀ ਕਿ ਅਸੀਂ ਆਪਣਾ ਵਧੀਆ ਕਰੀਏ, ਕਿ ਆਪਣੇ ਕਲਚਰ ਨੂੰ ਪ੍ਰੈਜ਼ੈਂਟ ਕਰੀਏ, ਆਪਣੇ ਕਾਲਜ ਨੂੰ ਪ੍ਰੈਜ਼ੈਂਟ ਕਰੀਏ। ਕੁਲ ਸਰ ਉਹਨਾਂ ਨੇ ਸਾਨੂੰ ਬਹੁਤ ਸਨਮਾਨ ਦਿੱਤਾ। ਵਧੀਆ ਲੱਗਦਾ ਜਦੋਂ ਬੰਦਾ ਤੁਹਾਨੂੰ ਐਪਰੀਸ਼ੀਏਟ ਕਰੇ।
ਮੇਰੇ ਸਾਰੇ ਪ੍ਰੋਫੈਸਰਸ ਨੂੰ ਮੈਂ ਮਿਲ ਕੇ ਬਹੁਤ ਗਦਗਦ ਫੀਲ ਕਰ ਰਿਹਾ ਤੇ ਉਹੀ ਹੈ ਯਾਦਾਂ, ਉਹੀ ਢਾਬੇ ਤੇ ਬਹਿਣਾ ਤੇ ਕੁਝ ਮੇਰੇ ਦੋਸਤ ਮੈਨੂੰ ਮਿਲੇ ਇੱਥੇ ਤੇ ਮੈਨੂੰ ਬਹੁਤ ਅੱਛਾ ਫੀਲ ਹੋ ਰਿਹਾ।
ਇਸ ਕਾਲਜ ਦੇ ਸਟੂਡੈਂਟਸ ਨੇ ਇੰਨਾ ਅੱਛਾ ਪਰਫਾਰਮ ਕੀਤਾ, ਜਿਹੜੇ ਸਾਡੇ ਪੁਰਾਣੇ ਕਾਲਜ ਸੀ ਉਹਨਾਂ ਦੀਆਂ ਟੀਮਾਂ ਨੂੰ ਵੀ ਮਾਤ ਪਾਈ ਹੈ।
ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ, ਆਦਾਬ ਦੋਸਤੋ, ਮੈਂ ਤੁਹਾਡਾ ਦੋਸਤ ਹਰਦੀਪ ਦੁਆ, ਤੁਸੀਂ ਦੇਖ ਰਹੇ ਹੋ Ludhiana Live। ਦੋਸਤੋ, ਇਸ ਵੇਲੇ ਆਏ ਹਾਂ Ludhiana ਸ਼ਹਿਰ ਦੇ P A U ਦੇ, ਜਿੱਥੇ ਕਿ ਫਸਟ ਅਲੂਮਨੀ ਮੀਟ ਚੱਲ ਰਹੀ ਹੈ। ਆਪਣਾ ਤੁਹਾਨੂੰ ਦੱਸ ਦਵਾਂ ਕਿ ਜਿਹੜੀ ਅਲੂਮਨੀ ਮੀਟ ਹੈਗੀ College of Horticulture and Forestry ਦੀ ਚੱਲ ਰਹੀ ਹੈ। ਇਸ ਵੇਲੇ ਰੰਗਾ ਰੰਗ ਕਾਰਜਕ੍ਰਮ ਵੀ ਜਿਹੜਾ ਵਾ ਸਟੂਡੈਂਟਸ ਵੱਲੋਂ ਪੇਸ਼ ਕੀਤਾ ਗਿਆ, ਲੇਕਿਨ ਕੁਝ ਜਿਨ੍ਹਾਂ ਨੇ ਪਾਸ ਆਊਟ ਕਰ ਚੁੱਕੇ ਸੀ, ਉਹ ਜਾਣਦੇ ਹਾਂ ਕਿ ਕਿਹੜਾ ਬੈਚ ਉਹਨਾਂ ਸੀ, ਕਿਸ ਸੰਨ ਦੇ ਵਿੱਚ ਉਹਨਾਂ ਨੇ ਇੱਥੋਂ ਪਾਸ ਆਊਟ ਕੀਤਾ। ਔਰ ਅੱਜ ਇਹਨਾਂ ਨੂੰ ਜਦੋਂ ਆਪਣੇ ਟੀਚਰਸ ਨੂੰ ਜਦੋਂ ਮਿਲੇ ਨੇ, ਆਪਣੇ ਪ੍ਰੋਫੈਸਰਾਂ ਨੂੰ ਜਦੋਂ ਮਿਲੇ ਨੇ, ਕਿੱਦਾਂ ਦਾ ਇਹਨਾਂ ਨੂੰ ਮਹਿਸੂਸ ਹੋ ਰਿਹਾ ਵਾ, ਤੇ ਆਓ ਫਿਰ ਗੱਲ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਡਾਕਟਰ ਏ ਕੇ ਬਸਵਾਲ ਹੈ। Currently I am posted Agriculture University Jodhpur ਦੇ ਵਿੱਚ ਮੈਂ ਅਸਿਸਟੈਂਟ ਪ੍ਰੋਫੈਸਰ ਦੇ ਪਦ 'ਤੇ ਕਾਰਜਰਤ ਹਾਂ। ਤਾਂ ਅੱਜ ਇਸ ਪ੍ਰੋਗਰਾਮ ਦੇ ਵਿੱਚ ਆ ਕੇ ਪੰਜ ਸਾਲ ਬਾਅਦ ਮੈਨੂੰ ਲੁਧੀ- ਅ, Ludhiana ਦੇ ਵਿੱਚ ਆ ਕੇ, ਮੈਨੂੰ ਆਪਣੀ ਯੂਨੀਵਰਸਿਟੀ 'ਚ ਆ ਕੇ ਮੈਨੂੰ ਪੁਰਾਣੀਆਂ ਯਾਦਾਂ ਸਾਰੀਆਂ ਮੇਰੀਆਂ ਤਾਜ਼ੀਆਂ ਹੋ ਗਈਆਂ ਤੇ ਮੈਨੂੰ ਸਰ ਬਹੁਤ ਅੱਛਾ ਫੀਲ ਹੋ ਰਿਹਾ ਕਿ ਮੈਂ ਆਪਦੇ ਸਾਰੇ ਪ੍ਰੋਫੈਸਰਸ ਨੂੰ, ਜਦੋਂ ਮੈਂ ਇੱਥੇ ਐਮਐਸਸੀ ਕਰਦਾ ਹੁੰਦਾ ਸੀਗਾ, ਦੋ ਹਜ਼ਾਰ ਤੇਰਾਂ ਤੇ ਦੋ ਹਜ਼ਾਰ ਪੰਦਰਾਂ ਦਾ ਮੈਂ ਐਮਐਸਸੀ ਮੇਰਾ ਬੈਚ ਹੈ ਸਰ, ਤੇ ਸੋਲਾਂ ਤੋਂ ਉੱਨੀ ਦੇ ਵਿੱਚ ਮੈਂ ਪੀਐਚਡੀ ਕੀਤੀ ਹੈ।
ਹਾਂਜੀ ਹਾਂਜੀ।
ਅੱਜ ਮੇਰੇ ਸਾਰੇ ਪ੍ਰੋਫੈਸਰਸ ਨੂੰ ਮੈਂ ਮਿਲ ਕੇ ਬਹੁਤ ਗਦਗਦ ਫੀਲ ਕਰ ਰਿਹਾ ਤੇ ਉਹੀ ਹੈ ਯਾਦਾਂ, ਉਹੀ ਢਾਬੇ ਤੇ ਬਹਿਣਾ ਤੇ ਕੁਝ ਮੇਰੇ ਦੋਸਤ ਮੈਨੂੰ ਮਿਲੇ ਇੱਥੇ ਤੇ ਮੈਨੂੰ ਬਹੁਤ ਅੱਛਾ ਫੀਲ ਹੋ ਰਿਹਾ। ਤੇ ਮੇਰੇ ਸਾਰੇ ਪ੍ਰੋਫੈਸਰਸ ਨੇ ਤੇ ਯੂਨੀਵਰਸਿਟੀ ਵਾਈਸ ਚਾਂਸਲਰ ਦਾ ਮੈਂ ਤਹਿ ਦਿਲ ਤੋਂ ਧੰਨਵਾਦ ਕਰਨਾ ਚਾਹੁੰਦਾ ਕਿ ਉਹਨਾਂ ਨੇ ਇਹ ਪ੍ਰੋਗਰਾਮ ਮਤਲਬ ਆਰਗੇਨਾਈਜ਼ ਕਰਵਾ ਕੇ ਤੇ ਸਾਨੂੰ ਇੱਥੇ ਸੱਦਿਆ, ਸਾਨੂੰ ਬੁਲਾਇਆ, ਇਨਵਾਈਟ ਕੀਤਾ। I am very much thankful to them. And ਅੱਜ ਸਰ ਮੈਂ ਅ, ਮੇਰੇ ਬੈਚ ਤੋਂ ਸਿਰਫ ਮੈਂ ਹੀ ਹਾਂ ਤੇ ਮੈਨੂੰ ਬਹੁਤ ਅੱਛਾ ਫੀਲ ਹੋਇਆ ਕਿ ਮੈਨੂੰ ਇੱਥੇ ਇਨਵਾਈਟ ਕੀਤਾ ਗਿਆ ਐਂਡ ਆਨਰਡ ਮੀ।
ਤੁਹਾਡੇ ਕਿਹੜੇ ਕਿਹੜੇ ਬੈਚ ਤੋਂ ਇੱਥੇ ਅੱਜ ਸਟੂਡੈਂਟਸ ਪਹੁੰਚੇ ਹੋਏ ਆ?
ਤੇ ਬਸ ਮੈਂ ਵੀਸੀ ਸਰ ਦਾ ਬਹੁਤ ਬਹੁਤ ਹਾਰਟਲੀ thanks ਕਰਨਾ ਚਾਹੁੰਦਾ ਕਿ ਉਹਨਾਂ ਨੇ ਔਰ ਡੀਨ ਕਾਲਜ ਆਫ ਹਾਰਟੀਕਲਚਰ the we that they invited me and ਸਾਨੂੰ ਸਾਡ- ਅ, ਮੈਨੂੰ ਮੇਰੀ ਪੁਰਾਣੀਆਂ ਜਿਹਦੀ ਜਦੋਂ ਸਟੂਡੈਂਟ ਹੁੰਦਾ ਸੀਗਾ ਤੇ ਉਹ ਸਾਰੀਆਂ ਚੀਜ਼ਾਂ ਮੈਨੂੰ ਅੱਜ ਯਾਦ ਆ ਰਹੀਆਂ।
ਅੱਛਾ, ਅਗਰ ਗੱਲ ਕਰੀਏ, ਅ, ਜਿੱਦਾਂ ਤੁਸੀਂ ਕਿਹਾ ਪੁਰਾਣੀਆਂ ਸਾਰੀਆਂ ਯਾਦਾਂ ਤਾਜ਼ੀਆਂ ਹੋਈਆਂ ਨੇ, ਕਿਹੜੀ ਕਿਹੜੀ ਇੱਥੇ ਜਿਹੜੀਆਂ ਜਗ੍ਹਾਵਾਂ ਨੇ ਤੁਹਾਨੂੰ ਹਮੇਸ਼ਾ ਤੁਸੀਂ ਯਾਦ ਕਰਦੇ ਹੋ, ਅੱਜ ਅੱਜ ਫਿਰ ਇੱਥੇ?
ਸਰ ਐਜ਼ ਅ ਸਟੂਡੈਂਟ ਜਦੋਂ ਐਮਐਸਸੀ ਚ ਫੀਲਡ ਰਿਸਰਚ ਵਰਕ ਹੁੰਦਾ ਸੀਗਾ ਤਾਂ ਐਡਵਾਈਜ਼ਰ ਸਰ ਅੱਜ ਉਹੀ ਪਹਿਲਾਂ ਡਾਂਟਦੇ ਹੁੰਦੇ ਸੀਗੇ ਕਿ ਹਾਂ ਇਹ ਕੰਮ ਨਹੀਂ ਕੀਤਾ, ਤੂੰ ਨਹੀਂ ਕੀਤਾ। ਅੱਜ ਮੇਰੇ ਪੀਐਚਡੀ ਐਡਵਾਈਜ਼ਰ ਨੂੰ ਮਿਲਿਆ ਮੈਂ ਤੇ ਉਹ ਸਾਰੀਆਂ ਚੀਜ਼ਾਂ ਯਾਦ ਹੋ ਗਈਆਂ ਕਿ ਜਦੋਂ ਸਰ ਰਿਸਰਚ ਟ੍ਰਾਇਲ 'ਚ ਮਤਲਬ ਕਿੱਦਾਂ ਸਟ੍ਰਿਕਟਲੀ ਟਰੀਟ ਕਰਦੇ ਹੁੰਦੇ ਸੀ। ਅੱਜ ਬਹੁਤ ਜੱਫੀ ਪਾ ਕੇ ਜਿੱਦਾਂ ਮਿਲੇ। ਅੱਜ ਮੈਂ ਖੁਦ ਵੀ ਅਸਿਸਟੈਂਟ ਪ੍ਰੋਫੈਸਰ ਹਾਂ ਤੇ ਮੈਨੂੰ ਬਹੁਤ ਉਹ ਐਜ਼ ਅ ਸਟੂਡੈਂਟ ਵਾਲੀ ਚੀਜ਼ਾਂ ਪਲ ਯਾਦ ਆ ਰਹੇ ਸੀਗੇ ਸਾਰੇ, ਔਰ ਦੋਸਤਾਂ ਨਾਲ ਬਾਹਰ ਜਾਣਾ, ਉਹ ਢਾਬੇ ਤੇ ਚ ਬਹਿ ਕੇ ਚਾਹ ਪੀਣਾ, ਮਤਲਬ ਸਾਥ ਲੰਚ ਕਰਨਾ, ਉਹ ਸਾਰੀਆਂ ਚੀਜ਼ਾਂ sir I am really missing.
ਕਿ ਤੁਹਾਡਾ ਡਿਪਾਰਟਮੈਂਟ ਕਿਸ ਚੀਜ਼ ਨੂੰ ਦੇਖਦਾ ਸੀ ਇੱਥੇ ਜਦੋਂ ਤੁਸੀਂ ਕਰਦੇ ਹੁੰਦੇ ਸੀ?
ਡਿਪਾਰਟਮੈਂਟ ਕਿਸ ਚੀਜ਼ ਨੂੰ ਦੇਖਦਾ ਸੀ?
ਜਿਵੇਂ ਆਪਣਾ ਹਾਰਟੀਕਲਚਰ।
ਹਾਰਟੀਕਲਚਰ ਸਰ, ਮੇਰਾ ਡਿਪਾਰਟਮੈਂਟ ਫਰੂਟ ਸਾਇੰਸ ਰਿਹਾ ਤੇ ਸਾਰੀ ਫਰੂਟਸ ਤੋਂ ਹੀ ਮੈਂ ਮਤਲਬ ਸਰ ਮੇਰਾ ਬੀਐਸਸੀ ਹਾਰਟੀਕਲਚਰ, ਐਮਐਸ ਤਾਂ ਫਰੂਟਸ ਹਾਰਟੀਕਲਚਰ ਨਾਲ ਮਤਲਬ ਮੇਰਾ ਤੁਸੀਂ ਇਹ ਕਹਿ ਲਓ ਕਿ ਪਾਰਟ ਆਫ ਲਾਈਫ ਜੁੜੀ ਹੋਈ ਹੈ।
ਠੀਕ ਹੈ, ਔਰ ਅਗਰ ਗੱਲ ਕਰੀਏ ਅੱਜ ਕਿੱਦਾਂ ਦੀ ਐਕਟੀਵਿਟੀਆਂ ਤੁਹਾਡੇ ਵਾਸਤੇ ਕਰਵਾਈਆਂ ਗਈਆਂ ਕੋ ਆਪਣੇ ਕਾਲਜ?
ਸਰ ਮਤਲਬ ਇਹਨਾਂ ਦਾ ਮੈਨੇਜਮੈਂਟ ਇੰਨਾ ਵਧੀਆ ਸੀਗਾ ਕਿ ਮਤਲਬ ਬੋਰ ਨਹੀਂ ਹੋਣ ਦਿੱਤਾ ਆਡੀਅੰਸ ਨੂੰ, ਐਲੂਮਨਾਈਜ਼ ਨੂੰ, ਤੇ ਜਿੰਨੇ ਵੀ ਗੈਸਟ ਆਏ ਸੀਗੇ ਉਹਨਾਂ ਨੇ ਬਹੁਤ ਅੱਛਾ ਕਿ ਇੱਕ ਕੋਈ ਵੀ ਆਨਰੇਰੀਅਮ ਇਵੈਂਟ ਹੋ ਰਿਹਾ ਹੈ ਤੇ ਉਸ ਤੋਂ ਬਾਅਦ ਕਲਚਰਲ ਇਵੈਂਟ ਦਾ ਜੋ ਇਹਨਾਂ ਦਾ ਸੀਗਾ ਬਹੁਤ ਅੱਛਾ ਸੀਗਾ।
ਜੀ,
ਮਤਲਬ ਬਹੁਤ ਗਿੱਧਾ, not only Giddha ਤੇ ਕੁਝ ਬੱਚਿਆਂ ਨੇ ਜਿਨ੍ਹਾਂ ਨੇ ਪਰਫੋਰਮ ਕੀਤਾ ਸਿੰਗਿੰਗ ਵਗੈਰਾ ਦਾ, ਉਹ ਵੀ ਬਹੁਤ ਅੱਛਾ ਸੀ।
ਗਿੱਧਾ ਵਧੀਆ ਪਾਇਆ ਮੈਂ। ਸੋ ਕਿੱਦਾਂ ਲੱਗਿਆ ਤੁਸੀਂ ਫਸਟ ਅਲੂਮਨੀ ਮੀਟ ਦਾ ਤੁਹਾਨੂੰ ਮੌਕਾ ਮਿਲਿਆ ਅੱਜ ਗਿੱਧਾ ਪਾਉਣ ਦਾ, ਤੇ ਕਿਸ ਪ੍ਰਕਾਰ ਦਾ ਤੁਸੀਂ ਸ਼ੁਰੂਆਤ ਕੀਤੀ, ਸਮਾਪਨ ਕੀਤਾ?
ਸਾਡੇ ਵੱਲੋਂ ਤਾਂ ਪੂਰੀ ਕੋਸ਼ਿਸ਼ ਸੀਗੀ ਕਿ ਅਸੀਂ ਆਪਣਾ ਵਧੀਆ ਕਰੀਏ, ਕਿ ਆਪਣੇ ਕਲਚਰ ਨੂੰ ਪ੍ਰੈਜ਼ੈਂਟ ਕਰੀਏ, ਆਪਣੇ ਕਾਲਜ ਨੂੰ ਪ੍ਰੈਜ਼ੈਂਟ ਕਰੀਏ। ਬਟ ਠੀਕ ਹੈ, ਪ੍ਰੈਕਟਿਸ 'ਚ ਥੋੜ੍ਹਾ ਜਿਹਾ ਟਾਈਮ ਸਾਨੂੰ ਚਾਹੀਦਾ ਹੁੰਦਾ ਵਾ, ਉਹਦੇ ਕਰਕੇ ਥੋੜ੍ਹਾ ਜਿਹਾ ਹੋ ਜਾਂਦਾ ਵਾ। ਬਟ ਓਵਰਆਲ ਸਾਰੀਆਂ ਕੁੜੀਆਂ ਨੇ ਬਹੁਤ ਵਧੀਆ ਪਰਫੋਰਮ ਕੀਤਾ। ਵੀ ਅਸੀਂ ਬੇਸਿਕ ਸਾਇੰਸ ਤੋਂ ਆ, College of Basic Science and Humanities ਤੋਂ ਆ, ਕਿਉਂਕਿ ਇਹਨਾਂ ਦੇ ਕਾਲਜ ਦੀ ਗਿੱਧੇ ਟੀਮ ਨੂੰ ਥੋੜ੍ਹੀ ਜਿਹੀ ਬਿਜ਼ੀ ਸੀਗੇ ਉਹ, ਤਾਂ ਕਰਕੇ ਉਹਨਾਂ ਨੇ ਸਾਨੂੰ ਕਿਹਾ ਸੀ, ਤਾਂ ਅਸੀਂ ਇੱਥੇ ਪਰਫੋਰਮ ਕੀਤਾ।
ਕਿਹੜੇ ਕਾਲਜ ਤੁਸੀਂ ਆਏ ਸੀ ਅੱਜ? ਹੂੰ ਹੂੰ
ਅਤੇ ਸਾਡੀ ਟੀਮ ਵੀ ਸਾਰੀ ਅਵੇਲੇਬਲ ਨਹੀਂ ਸੀਗੀ। ਅਸੀਂ ਆਪਣੇ ਕਾਲਜ ਦੀਆਂ ਕੁੜੀਆਂ ਇਕੱਠੀਆਂ ਕਰਕੇ ਕੁਛ ਦਿਨਾਂ ਦੇ ਵਿੱਚ ਹੀ ਪ੍ਰੈਕਟਿਸ ਕਰਕੇ ਅਤੇ ਇੱਥੇ ਪਰਫੋਰਮ ਕਰਨ ਦੀ ਕੋਸ਼ਿਸ਼ ਕੀਤੀ।
ਬਿਲਕੁਲ, ਮੈਂ ਦੇਖਿਆ ਤੁਹਾਨੂੰ ਸ਼ਗਨ ਵੀ ਪਾਏ ਗਏ ਮੌਕੇ
ਹਾਂ ਹਾਂਜੀ ਹਾਂਜੀ ਬਿਲਕੁਲ ਸਰ, ਉਹਨਾਂ ਨੇ ਸਾਨੂੰ ਬਹੁਤ ਸਨਮਾਨ ਦਿੱਤਾ। ਵਧੀਆ ਲੱਗਦਾ ਜਦੋਂ ਬੰਦਾ ਤੁਹਾਨੂੰ ਐਪਰੀਸ਼ੀਏਟ ਕਰੇ, ਵੀ ਸਾਡੇ ਟੀਚਰ, ਸਾਡੇ ਵੱਡੇ ਸਾਨੂੰ ਐਪਰੀਸ਼ੀਏਟ ਕਰਦੇ ਆ ਤਾਂ ਬਹੁਤ ਵਧੀਆ ਲੱਗਦਾ।
ਤੇ ਇਸ ਮੌਕੇ ਤੇ Ludhiana Live ਦੇ ਦਰਸ਼ਕਾਂ ਨੂੰ ਕੀ ਸੁਣਾਉਣਾ ਚਾਹੋਗੇ?
ਕੀ ਸੁਣਾਉਣਾ ਚਾਹੋਗੇ ਦੱਸੋ? ਆਹ ਵਹੁਟੀ ਹੈ ਸਾਡੀ, ਇਹਨੂੰ ਅਸੀਂ ਵਿਆਹ ਕੇ ਲਿਆਂਦਾ।
ਹਾਂਜੀ ਹਾਂਜੀ।
ਸੁਣਾਓ ਜੀ ਕੁਛ, ਮਾਹੀ ਮਿੰਨਾ ਮਿੰਨਾ ਸੁਣਾ ਦਿਓ।
ਮਾਹੀ ਮਿੰਨਾ ਮਿੰਨਾ ਤੱਕ ਤੱਕ ਹੱਸਦਾ ਨੀ, ਹਾਏ ਮਰ ਗਈ ਮਾਹੀ ਦਿਲ ਵਾਲੀ ਗੱਲ ਕਿਉਂ ਨਾ ਦੱਸਦਾ ਨੀ, ਹਾਏ ਮਰ ਗਈ। ਸੱਸ ਕਪੱਤੀ ਨਣਦ ਕੁਵਾਰੀ, ਤੇਰੇ ਦਿਲ ਤੇ ਚੱਲਦੀ ਯਾਰੀ, ਪਰ ਮਾਹੀ ਮੇਰਾ ਮੈਨੂੰ ਜੱਚ ਗਿਆ ਨੀ, ਹਾਏ ਮਰ ਗਈ ਮਾਹੀ ਮਿੰਨਾ ਮਿੰਨਾ ਤੱਕ ਤੱਕ ਹੱਸਦਾ ਨੀ, ਹਾਏ ਮਰ ਗਈ ਮਾਹੀ ਦਿਲ ਵਾਲੀ ਗੱਲ ਕਿਉਂ ਨਾ ਦੱਸਦਾ ਨੀ, ਹਾਏ ਮਰ ਗਈ ਮਾਹੀ ਮਿੰਨਾ ਮਿੰਨਾ ਤੱਕ ਤੱਕ ਹੱਸਦਾ ਨੀ, ਹਾਏ ਮਰ ਗਈ।
ਸਰ, ਕਿਸ ਤਰ੍ਹਾਂ ਹੀ ਲੱਗਿਆ ਜੀ ਫਸਟ ਅਲੂਮਨੀ ਮੀਟ?
ਦੇਖੋ ਜੀ, ਸਾਨੂੰ ਬਹੁਤ ਮਾਣ ਹੈ ਆਪਣੇ ਸੀਨੀਅਰ ਐਲੂਮਨਾਈ ਤੇ ਤੇ ਆਪਣੇ ਸਾਡੇ ਪਹਿਲੇ ਬੈਚ ਦੇ ਸਟੂਡੈਂਟਸ ਤੇ, ਜਿਹੜੇ ਅੱਜ ਇੱਥੇ ਹਾਜ਼ਰ ਹੋਏ ਸਾਰੇ ਸਾਡੇ ਸੱਦੇ ਤੇ। ਸਾਡਾ ਕਾਲਜ ਵੀਹ ਸੌ ਅਠਾਰਾਂ ਚ ਸਟੈਬਲਿਸ਼ ਹੋਇਆ ਤੇ ਮੈਂ ਉਹਦਾ ਪਹਿਲਾ ਡੀਨ ਸੀਗਾ, ਫਾਊਂਡਰ ਡੀਨ। ਤੋਂ ਅੱਜ ਅਸੀਂ ਇਹਦੀ ਪਹਿਲੀ ਐਲੂਮਨਾਈ ਮੀਟ ਮਨਾਈ, ਜਿਹੜਾ ਬਹੁਤ ਹੁੰਮ ਹੁਮਾ ਕੇ ਸਾਡੇ ਸਾਰੇ ਸੀਨੀਅਰਸ, ਸਾਡੇ ਸਟੂਡੈਂਟਸ, ਜਿਹੜੇ P A U 'ਚ ਜਾਂ P A U ਤੋਂ ਬਾਹਰ ਆਏ ਹੋਏ ਆ, ਉਹ ਸਾਰੇ ਇਕੱਠੇ ਹੋਏ। ਸਾਨੂੰ ਬਹੁਤ ਅੱਛਾ ਲੱਗਿਆ। ਸਾਡੇ ਵੀ ਸੀ ਸਾਹਿਬ ਸਾਡੇ ਨਾਲ ਹੈ ਤੇ ਅੱਗੇ ਉਹ ਗੱਲਬਾਤ ਕਰਨਗੇ ਜੀ।
ਸਰ, ਕੀ ਕਹਿਣਾ ਚਾਹੋਗੇ, ਕਿੱਦਾਂ ਦੇ ਅੱਗੇ ਪੂਰੀ ਅਲੂਮਨੀ ਮੀਟ, ਗਿੱਧਾ, ਭੰਗੜਾ, ਹਰ ਚੀਜ਼ ਇੱਥੇ ਚੱਲੀ ਹੈ?
ਬਿਲਕੁਲ, ਜੋ ਇਹ ਅਲੂਮਨਾਈ ਮੀਟ ਹੈਗੀ ਹੈ, ਇਸ ਇਹ ਕਾਲਜ ਦੋ ਹਜ਼ਾਰ ਅਠਾਰਾਂ ਚ ਬਣਿਆ ਸੀ, ਉਹਦੀ ਪਹਿਲੀ ਅਲੂਮਨਾਈ ਮੀਟ ਅਸੀਂ ਕੀਤੀ ਹੈ ਤੇ ਇਹਦੇ 'ਚ ਬਹੁਤ ਅੱਛੀ ਪਾਰਟਿਸਪੇਸ਼ਨ ਹੋਈ ਹੈ ਤੇ ਲੋਕਲ ਜੋ ਸਾਡੇ ਸਟੂਡੈਂਟਸ ਨੇ ਤੇ ਟੀਚਰਸ ਨੇ, ਉਹ ਤਾਂ ਹੈ ਹੀ ਹੈ, ਦੂਜੀਆਂ ਸਟੇਟਾਂ ਤੋਂ, ਈਵਨ ਦੂਜੇ ਕੰਟਰੀਆਂ ਤੋਂ ਵੀ ਸਾਡੇ ਅਲੂਮਨਾਈ ਇਹਦੇ 'ਚ ਸ਼ਾਮਲ ਹੋਏ ਨੇ ਤੇ ਬਹੁਤ ਚੰਗਾ ਲੱਗ ਰਿਹਾ। ਤੇ ਇਸ ਕਾਲਜ ਨੇ ਪੰਜ ਸਾਲਾਂ ਦੇ ਵਿੱਚ ਬਹੁਤ ਮੱਲਾਂ ਮਾਰੀਆਂ ਨੇ ਤੇ ਤੁਸੀਂ ਵੇਖਿਆ ਹੋਵੇਗਾ ਕਿ ਜਿਵੇਂ ਹੁਣ ਬੱਚਿਆਂ ਨੇ ਗਿੱਧਾ, ਭੰਗੜਾ, ਗਾਣੇ ਪੇਸ਼ ਕੀਤੇ ਨੇ ਤੇ ਇਸੇ ਤਰ੍ਹਾਂ ਅਕੈਡਮਿਕਸ ਦੇ ਵਿੱਚ ਵੀ ਇਹਨਾਂ ਦਾ ਬਹੁਤ ਅੱਛਾ ਆ ਰਿਹਾ ਹੈਗਾ। ਈਵਨ ਫਾਈਨ ਆਰਟਸ ਦੇ ਵਿੱਚ ਮੈਂ ਵੇਖਦਾ ਇਹਨਾਂ ਦੇ ਬੱਚੇ ਬਹੁਤ ਅੱਛੇ ਨੇ, ਬਹੁਤ ਅੱਛੇ ਅੱਛੇ ਡਰਾਇੰਗਸ ਕਰਦੇ ਨੇ ਉਹ। ਸੋ ਇਹ ਬਹੁਤ ਵਧੀਆ ਕਾਲਜ ਐਸਟੈਬਲਿਸ਼ ਹੋ ਗਿਆ ਤੇ ਆਉਣ ਵਾਲੇ ਸਾਲਾਂ ਦੇ ਵਿੱਚ ਸਾਨੂੰ ਲੱਗਦਾ ਕਿ ਇਹ ਹੋਰ ਦੁਣ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰੇਗਾ। So thank you so much.
ਇਹ ਜੀ ਬਹੁਤ ਅੱਛਾ ਇਨੀਸ਼ੀਏਟਿਵ ਲਿਆ ਮਾਨਵ ਨੇ, ਵੈਰੀ ਗੁੱਡ। ਸਾਰੇ ਇੱਕ ਤਾਂ ਜਿੰਨੇ ਪੁਰਾਣੇ ਸੀ ਜਾਂ ਨਵੇਂ ਬੱਚੇ ਆ, ਸਾਨੂੰ ਮਿਲਣ ਦਾ ਉਹਦੇ ਵਿੱਚ ਮੌਕਾ ਮਿਲਿਆ ਲੋਕਲੀ। ਫਿਰ ਅਸੀਂ ਕਈ ਜਿਹੜੇ ਬੱਚੇ ਇੱਥੋਂ ਪੜ੍ਹ ਕੇ ਗਏ ਆ, ਬਹੁਤ ਅੱਛੀਆਂ ਪ੍ਰਾਪਤੀਆਂ ਕੀਤੀਆਂ, ਉਹਨਾਂ ਨੂੰ ਸਨਮਾਨਿਤ ਕੀਤਾ। ਫਿਰ ਜਿਹੜੇ ਸਾਡੇ ਟੀਚਰ ਸੀ, ਉਹਨਾਂ ਨੂੰ ਸਨਮਾਨਿਤ ਕੀਤਾ। ਬਹੁਤ ਅੱਛਾ ਪ੍ਰੋਗਰਾਮ ਸੀ। ਵਾਈਸ ਵਾਈਸ ਚਾਂਸਲਰ ਸਾਹਿਬ ਨੇ ਆਹ ਸਾਡੀ ਪੀ ਏ ਯੂ ਦੀਆਂ ਜੋ ਵੀ ਉਪਲਬਧੀਆਂ ਨੇ ਉਹ ਦੱਸੀਆਂ, ਸਾਡੀ ਰੈਂਕਿੰਗ ਕਿੱਥੇ ਨੈਸ਼ਨਲ ਜਾਂ ਇੰਟਰਨੈਸ਼ਨਲ ਲੈਵਲ 'ਤੇ, ਉਹ ਦੱਸਿਆ। ਬਹੁਤ ਅੱਛਾ ਪ੍ਰੋਗਰਾਮ ਸੀ, ਐਕਸਲੈਂਟ।
ਸੋ ਸਰ, ਜਾਂਦੇ ਜਾਂਦੇ ਸਟੂਡੈਂਟਸ ਨੂੰ ਕੀ ਕਹਿਣਾ ਚਾਹੋਗੇ ਜੋ ਕਿ ਇਹਨਾਂ ਸਾਰਿਆਂ ਦੀ ਜਗ੍ਹਾਵਾਂ ਤੇ ਅੱਜ ਆਏ ਇੱਥੇ?
ਸਟੂਡੈਂਟਸ ਜੋ ਇੱਥੇ ਆਪਾਂ ਵੇਖ ਹੀ ਲਿਆ ਤੇ ਇੰਨੇ ਘੱਟ ਸਮੇਂ ਦੇ ਵਿੱਚ ਜਿਵੇਂ ਕਿ ਆ ਲਾਸਟ ਹੁਣ ਭੰਗੜਾ ਪੇਸ਼ ਹੋਇਆ, ਸੋ ਸਾਡੇ ਹੋਰ ਵੀ ਕਾਲਜ ਨੇ ਪੰਜ, ਤੇ ਭੰਗੜੇ ਦੀ ਇਹ ਜਿਹੜੀ ਟੀਮ ਸੀ ਇਸ ਕਾਲਜ ਦੀ, ਇਹ ਨੰਬਰ ਵਨ ਤੇ ਆਈ ਸੀ ਸਾਡੇ ਯੂਥ ਫੈਸਟੀਵਲ ਦੇ ਵਿੱਚ। ਸੋ ਇੰਨੇ ਘੱਟ ਸਮੇਂ ਦੇ ਵਿੱਚ ਇਸ ਕਾਲਜ ਦੇ ਸਟੂਡੈਂਟਸ ਨੇ ਇੰਨਾ ਅੱਛਾ ਪਰਫਾਰਮ ਕੀਤਾ, ਜਿਹੜੇ ਸਾਡੇ ਪੁਰਾਣੇ ਕਾਲਜ ਸੀ ਉਹਨਾਂ ਦੀਆਂ ਟੀਮਾਂ ਨੂੰ ਵੀ ਮਾਤ ਪਾਈ ਹੈ ਤੇ ਬੱਚੇ ਜੋ ਅਕੈਡਮਿਕਸ ਦੇ ਵਿੱਚ ਵੀ ਐਤਕੀ, ਜਿਵੇਂ ਕਿ ਸਾਡਾ ਪ੍ਰਾਈਮ ਮਿਨਿਸਟਰ ਫੈਲੋਸ਼ਿਪਸ ਹੁੰਦੇ ਨੇ ਪੀ ਡੀ ਦੇ ਵਿੱਚ, ਇਸ ਕਾਲਜ ਦੇ ਦੋ ਬੱਚਿਆਂ ਨੇ ਉਹ ਵੀ ਲਏ ਨੇ। ਤੇ not only ਦਿਸ, ਇਸ ਕਾਲਜ ਦੇ ਬੱਚੇ ਜਿਹੜੇ ਨੇ ਜਿਵੇਂ ਆਸਟ੍ਰੇਲੀਆ ਦੇ ਵਿੱਚ, ਯੂ ਐਸ ਏ ਦੇ ਵਿੱਚ, ਕੈਨੇਡਾ ਦੇ ਵਿੱਚ, ਹੁਣ ਉਹ ਅੱਗੇ ਅਪਲਾਈ ਕਰ ਰਹੇ ਨੇ, ਕੁਛ ਨੂੰ ਐਡਮਿਸ਼ਨ ਮਿਲ ਵੀ ਗਈ ਹੈ। ਸੋ ਅਕੈਡਮਿਕਸ ਪਾਰਟ ਤੋਂ ਵੀ ਕਿਸੇ ਤੋਂ ਘੱਟ ਨਹੀਂ ਹੈਗੇ। ਸੋ ਬਹੁਤ ਵਧੀਆ ਕਾਲਜ ਸਟੈਬਲਿਸ਼ ਹੋ ਗਿਆ। ਸਾਨੂੰ ਬਹੁਤ ਖੁਸ਼ੀ ਦੀ ਗੱਲ ਹੈ ਕਿ ਹੁਣ ਇਹ ਅੱਗੇ ਬੜਾ ਐਕਟਿਵਲੀ ਗਰੋ ਕਰੇਗਾ।
ਬਹੁਤ ਬਹੁਤ ਸ਼ੁਕਰੀਆ ਸਰ। ਸੋ ਦੋਸਤੋ, ਅਸੀਂ ਆਸ ਕਰਦੇ ਹਾਂ ਕਿ ਤੁਹਾਨੂੰ ਸਾਡਾ ਇਹਦਾ ਪ੍ਰੋਗਰਾਮ ਬਹੁਤ ਹੀ ਵਧੀਆ ਲੱਗਿਆ ਹੋਣਾ। Ludhiana Live ਦੇ ਪੇਜ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ, ਪ੍ਰੋਗਰਾਮ ਵਧੀਆ ਲੱਗੇ ਸੋ ਸ਼ੇਅਰ ਜ਼ਰੂਰ ਕਰੋ। ਸੋ ਕੈਮਰਾ ਪਰਸਨ ਸਾਗਰ ਦੇ ਨਾਲ ਹਰਦੀਪ ਦੁਆ ਨੂੰ ਦਿਓ ਇਜਾਜ਼ਤ। ਧੰਨਵਾਦ ਔਰ ਜੁੜੇ ਰਹੋ Ludhiana Live ਦੇ ਨਾਲ।